ਅੰਜੀ ਸਤਿਗੁਰਾਂ ਦੀ ਫਰਕ ਤੇ ਆ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ ਇਹ ਆਪਾਂ ਤੁਹਾਨੂੰ ਧਨੀਆ ਦਿਖਾ ਰਹੇ ਹਾਂ ਜਿਹੜਾ ਇਹ ਸਿਆਲ ਦਾ ਪੀਤੀਆ ਹੋਇਆ ਧਨੀਆ ਹੈ ਇਹ ਆਪਾਂ ਨੇ ਹੁਣ ਇਸ ਕਰਕੇ ਰੱਖਿਆ ਹੈ ਕਿ ਇਹਨੂੰ ਸੁੱਕ ਲੈਣ ਦੇਣਾ ਤੇ ਇਹਦੇ ਵਿੱਚੋਂ ਬੀਜ ਲੈ ਲੈਣਾ ਬਿਲਕੁਲ ਸੁੱਕੇ ਹੋਏ ਤੇ ਆਪਾਂ ਤੁਹਾਨੂੰ 12 ਮਹੀਨੇ ਧਨੀਆ ਰੱਖਣ ਬਾਰੇ ਦੱਸਣ ਲੱਗੇ ਹਾਂ ਕਿ ਸਾਲ ਦੇ ਵਿੱਚ 2-3 ਵਾਰ ਬੀਜਿਆ ਜਾਵੇ ਤਾਂ ਸਾਰਾ ਸਾਲ ਘਰ ਵਿੱਚ ਧਨੀਆ ਇਨਾ ਮੁੱਕੇ ਇਹ ਹਜੇ ਤੱਕ ਆਪਾਂ ਦੇਖ ਰਹੇ ਹਾਂ ਇਹ ਆਪਾਂ ਨੇ ਜਿਹੜਾ ਹੁਣ ਬੀਜਿਆ ਧਨੀਆ ਉਹ ਤੁਹਾਨੂੰ ਦਿਖਾ ਰਹੇ ਹਾਂ ਇਹ ਦੇਖੋ ਇਹ 5ਵੇਂ 6ਵੇਂ ਦਿਨ ਫੁੱਟ ਪਿਆ ਜੋ ਤੁਹਾਨੂੰ ਜਮਿਆ ਹੋਇਆ ਤਿਸਰੀਆ ਇਹ ਕਿਸ ਤਰ੍ਹਾਂ ਬੀਜਿਆ ਬਿਲਕੁਲ ਸਧਾਰਨ ਤਰੀਕੇ ਨਾਲ ਬੀਜਿਆ ਤੁਹਾਨੂੰ ਵੀ ਦੱਸਣ ਲੱਗੇ ਹਾਂ ਇਹਦੇ ਬਾਰੇ ਜਾਣਕਾਰੀ ਦੇਣ ਲੱਗੇ ਹਾਂ ਇਹ ਆਪਾਂ ਨੇ ਛੋਟੀ ਜੀ ਇੱਕ ਖਿਆਰੀ ਤਿਆਰ ਕੀਤੀ ਹੈ ਤੁਸੀਂ ਭਾਵੇਂ ਕਮਲਾ ਵਰਤ ਸਕਦੇ ਆ ਦੋ ਗਮਲਿਆਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਧਨੀਆ ਲਿਆ ਜਾ ਸਕਦਾ ਖਿਆਰੀ ਨੂੰ ਅਸੀਂ ਚੰਗੀ ਤਰ੍ਹਾਂ ਗੋਡ ਲਿਆ ਆ ਤੇ ਮਿੱਟੀ ਨਤੇ ਥੋੜੀ ਬਿਲਕੁਲ ਬਰੀਕ ਕਰ ਲਈ ਆ ਇਹਨੂੰ ਪੂਰੀ ਤਰ੍ਹਾਂ ਥਾਪੜ ਲਿਆ ਉਸ ਤੋਂ ਬਾਅਦ ਆਪਾਂ ਤੁਹਾਨੂੰ ਬੀ ਬਾਰੇ ਦੱਸਣ ਲੱਗੇ ਆ ਜਿਹੜਾ ਅਸੀਂ ਬੀਜਣਾ ਆ ਇਹ ਜਿਹੜਾ ਬੀਜ ਇਹਨੂੰ 4-5 ਘੰਟੇ ਅੱਜਕੱਲ ਬਹੁਤਾ ਚਿਰ ਨਹੀਂ ਭੇਂਦੀ ਲੋਡ ਹੈਗੀ 5 ਘੰਟੇ ਭੇਂਣ ਤੋਂ ਬਾਅਦ ਆਪਾਂ ਇਹ ਭੇਂ ਕੇ ਰੱਖਿਆ ਆ ਔਰ ਇਹ ਬੀਜ ਨੂੰ ਆਪਾਂ ਬਾਹਰ ਕੱਢਣ ਲੱਗੇ ਆ ਆਪਾਂ ਤੁਹਾਨੂੰ ਬਿਲਕੁਲ ਆਸਾਨ ਤੇ ਸੌਖਾ ਤਰੀਕਾ ਦੱਸਣਾ ਆ ਔਰ ਕੋਈ ਇਦਾਂ ਵਾਲੀ ਗੱਲ ਨਹੀਂ ਹੈਗੀ ਕਿ ਕੱਲੂ ਬਾਹਰ ਆ ਜਾਏਗਾ ਪਰਸੋਂ ਨੂੰ ਤੀਜੇ ਦਿਨ ਜੰਪਾਏਗਾ ਦੂਜੇ ਦਿਨ ਜੰਪਾਏਗਾ ਇਹ ਵਾਲੀਆਂ ਗੱਲਾਂ ਨਹੀਂ ਹੈਗੀਆਂ ਆਪਣੇ ਕੋ। ਇਹ ਆਪਾਂ ਬੀਜ ਨੂੰ ਬਾਹਰ ਕੱਢ ਲਿਆ। ਕੱਢ ਰਹੇ ਹਾਂ ਜਿਵੇਂ ਤੁਹਾਨੂੰ ਦਿਸ ਰਿਹਾ। ਇਹ ਥੋੜਾ ਫੁੱਲ ਗਿਆ ਹੈ ਵੀ ਇਹ ਦੇਖੋ। ਇਹਨੂੰ ਆਪਾਂ 5 ਘੰਟੇ ਭਿੰਕੇ ਰੱਖਿਆ 11 ਵਜੇ ਭਿੰਤਾ ਸੀ ਤੇ ਹੁਣ ਤਕਰੀਬਨ 3-4 ਵਜੇ ਦਾ ਟਾਈਮ ਹੈ ਜਦੋਂ ਆਪਾਂ ਇਹਨੂੰ ਕੱਢ ਰਹੇ ਹਾਂ ਤੇ ਸ਼ਾਮ ਦੇ ਵੇਲੇ ਆਪਾਂ ਇਹਨੂੰ ਬੀਜਣ ਲੱਗੇ। ਠੀਕ ਹੈ ਯਾਰੀ ਜਿਹੜੀ ਆਪਾਂ ਤੁਹਾਨੂੰ ਦਿਖਾ ਲਈ ਸੀ ਇਹਨੂੰ ਆਪਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਤਰ ਕਰ ਲਿਆ ਪਹਿਲੇ ਹੀ ਇੱਕ ਕਿਸਮ ਦਾ ਕੱਤੂ ਵੰਗ ਇਹਦੇ ਵਿੱਚ ਇੱਕ ਵਾਰ ਪਹਿਲੀ ਵਾਰ ਪਾਣੀ ਖੜਾ ਕਰ ਦਿੱਤਾ ਤਾਂ ਕਿ ਮਿੱਟੀ ਪੂਰੀ ਤਰ੍ਹਾਂ ਤਰ ਹੋ ਜਾਵੇ ਤੇ ਇਹ ਜਿਹੜਾ ਬੀਜ ਤੁਸੀਂ ਦੇਖ ਰਹੇ ਹੋ ਇਹ ਦੇਖੋ ਇਹਦਾ ਹੁਣ ਆਪਾਂ ਇਹਦੇ ਵਿੱਚ ਸਵਾਰ ਕੇ ਛੱਟਾ ਦੇ ਰਹੇ ਹਾਂ ਇਕੱਲਾ ਇਕੱਲਾ ਦਾਣਾ ਕਰਕੇ ਸਿਰਫ ਸਧਾਰਨ ਤਰੀਕੇ ਨਾਲ ਖਿਲਾਰ ਦੇਣਾ ਔਰ ਕੋਈ ਖਾਸ ਇਹਦੇ ਉੱਤੇ ਮਸ਼ੱਕਤ ਨਹੀਂ ਕਰਨੀ ਖਾਸ ਮੀਂਹ ਤੇ ਨਹੀਂ ਕਰਨੀ ਕੋਈ ਖਾਸ ਚੀਜ਼ ਨਹੀਂ ਵਰਤਣੀ ਇਹ ਦੇਖੋ ਇਹਨੂੰ ਆਪਾਂ ਪੂਰੀ ਕਿਆਰੀ ਛੋਟੀ ਜੀ ਕਿਆਰੀ ਆ ਕੋਈ 4 ਫੁੱਟ ਬਾਈ 4 ਫੁੱਟ ਦੀ ਹੋਵੇਗੀ 4 ਗਮਲਿਆਂ ਦੇ ਬਰਾਬਰ ਦੀ ਕਿਆਰੀ ਆ ਜਿਹੜੀ ਤੁਸੀਂ ਦੇਖ ਰਹੇ ਆ ਇਹਨੂੰ ਪੂਰੀ ਤਰ੍ਹਾਂ ਖਿਲਾਰਨ ਤੋਂ ਬਾਅਦ ਮਿੱਟੀ ਆਪਾਂ ਨੇ ਪਹਿਲੀ ਗਿੱਲੀ ਕਰ ਦਿੱਤੀ ਆ ਇਸ ਕਰਕੇ ਇੱਥੇ ਪਾਣੀ ਛਿੜਕਣ ਦੀ ਜਾਂ ਪਾਉਣ ਦੀ ਬਾਅਦ ਚ ਕੋਈ ਲੋੜ ਨਹੀਂ ਕਿਉਂਕਿ ਧਨੀਆਂ ਫਿਰ ਹੇਲ ਜਾਂਦਾ ਆ ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਇਸ ਵਾਰ ਕੇ ਆਪਾਂ ਨੇ ਇੱਥੇ ਬੀਜ ਖਿਲਾਰ ਦਿੱਤਾ ਜਿਵੇਂ ਤੁਸੀਂ ਦੇਖ ਰਹੇ ਹੋ ਉਸ ਤੋਂ ਬਾਅਦ ਆਪਾਂ ਨੇ ਇਸ ਨੂੰ ਪਾਣੀ ਦੇ ਵਿੱਚ ਤਾਂ ਇਹ ਪਹਿਲੇ ਹੀ ਆ ਇਹਨੂੰ ਉੱਪਰੋਂ ਢੱਕਣਾ ਆ ਇਸ ਵਾਸਤੇ ਤੁਸੀਂ ਸਵਾਹ ਵਰਤ ਸਕਦੇ ਆ ਜਾਂ ਫਿਰ ਮਿੱਟੀ ਵੀ ਵਰਤ ਸਕਦੇ ਆ ਬਿਲਕੁਲ ਹਲਕੀ ਤੇ ਉੱਤੇ ਵਿਛਾਉਣੀ ਆ ਜੇ ਰੀਤਾ ਹੋਵੇ ਤਾਂ ਰੀਤਾ ਦੀ ਜੇ ਸਵਾਹ ਤੁਹਾਡੇ ਕੋਲ ਨਹੀਂ ਮੌਜੂਦ ਹੈਗੀ ਤਾਂ ਰੀਤਾ ਖਿਲਾਰ ਸਕਦੇ ਆ ਇਹ ਦੇਖੋ ਆਪਾਂ ਸਵਾਸ ਸੱਟ ਰਹੀਆਂ ਇਹ ਦੇਖੋ ਸਿਰਫ 19 19 ਸੱਟਣੀ ਆ ਕਿ ਬੀ ਟਕਿਆ ਜਾ ਵੀ ਅੱਜ ਕੱਲ ਕਾਫੀ ਧੁੱਪ ਪੈਂਦੀ ਆ ਇਹ ਜ ਜੋ ਤੁਸੀਂ ਥਾਂ ਦੇਖ ਰਹੇ ਆ ਬਿਲਕੁਲ ਧੁੱਪ ਵਿੱਚ ਆ ਇਹ ਦੇਖੋ ਔਰ ਆਪਾਂ ਨੇ ਪੂਰੀ ਤਰ੍ਹਾਂ ਇਹਨੂੰ ਟੱਕ ਦਿੱਤਾ ਆ ਤੇ ਰਾਤ ਨੂੰ ਇਹਨੇ ਤੇਲ ਨਾਲ ਫਿਰ ਤੋਂ ਦੁਬਾਰਾ ਤਰ ਹੋ ਜਾਣਾ ਕਿਉਂਕਿ ਪਾਣੀ ਆਲਰੇਡੀ ਇੱਥੇ ਲੱਗਾ ਆ ਪੂਰੀ ਤਰ੍ਹਾਂ ਨਾਲ ਇਹ ਦੇਖੋ ਇਹ ਆਪਾਂ ਤੁਹਾਨੂੰ ਸੁਧਾਰਨ ਇੱਕ ਤਰੀਕਾ ਦੱਸ ਰਹੇ ਹਾਂ ਜਿਹਦੇ ਨਾਲ ਕਿ ਤੁਸੀਂ ਹੁਣ ਦਾ ਬੀਜਿਆ ਧਨੀਆ ਆਉਣ ਵਾਲੇ 3 ਮਹੀਨੇ ਗਰਮੀਆਂ ਤੱਕ ਸਿਰਫ ਇਹਨੂੰ ਪਾਣੀ ਦੀ ਜ਼ਰੂਰਤ ਹੈ ਪਾਣੀ ਲੱਗਦਾ ਰਹੇ ਤੇ ਕਿਤੇ ਵੀ ਜਾਵੇਗਾ ਨਹੀਂ ਇਹ ਦੇਖੋ ਪੂਰੀ ਤਰ੍ਹਾਂ ਨਾਲ ਆਪਾਂ ਇੱਕ ਲੌਂਡੇ ਦੇ ਨਾਲ ਬਰੀਕ-ਬਰੀਕ ਪਰਤ ਉੱਤੇ ਪਿਛਾ ਦਿੱਤੀ ਹੈ ਦੇਖੋ ਇਹ 5 ਦਿਨ ਬਾਅਦ ਦਾ ਤੁਹਾਨੂੰ ਪ੍ਰੋਸੈਸ ਦਿਖਾ ਰਹੇ ਹਾਂ ਦੇਖੋ ਧੰਨੀਆਂ 5 ਦਿਨ ਹੋ ਗਏ ਆ ਇਹ ਬਿਲਕੁਲ ਸਧਾਰਨ ਤਰੀਕੇ ਨਾਲ ਔਰ ਕੱਲਾ ਕੱਲਾ ਡੱਖਾ ਜਮਿਆ ਤੁਸੀਂ ਵੀ ਅਜਮਾ ਕੇ ਦੇਖ ਸਕਦੇ ਆ ਆਪਾਂ ਤੁਹਾਨੂੰ ਬਿਲਕੁਲ ਪ੍ਰੈਕਟੀਕਲੀ ਜਾਣਕਾਰੀ ਦੇਈ ਦੀ ਆ ਔਰ ਇਹ ਆਪਣੇ ਕੋਲ ਬੈਂਗਣਾ ਦੇ ਸਿਰਫ 10 ਬੂਟੇ ਆ ਇਹ ਦੇਖੋ ਇੱਕ ਇੱਕ ਥਾਂ ਤੇ 2 2 ਬੂਟੇ ਲਗਾਏ ਹੋ ਆ ਇਹ ਦੇਖੋ ਇਹ ਦਸੇ ਬੂਟੇ ਆਰਗੇਨਿਕਲੀ ਬੁਰੀ ਤਰ੍ਹਾਂ ਪੂਰੀ ਸਬਜ਼ੀ ਕਰਨਗੇ ਸਤਸ੍ਰੀਕਾਂ